ਹੈਲੋ ਜੀ, ਤੁਹਾਡੇ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਕੱਲ ਆਪਾਂ ਇੱਕ ਬਾਰਡਰ ਬਣਾਇਆ ਸੀ, ਅੱਜ ਉਸੇ ਬਾਰਡਰ ਤੇ ਮੈਂ ਇਸੇ ਕਲਰ 'ਚ ਇੱਕ ਪੈਟਰਨ ਲੈ ਕੇ ਆ ਰਹੀ ਹਾਂ। ਬੜਾ ਵਧੀਆ ਜਿਹਾ ਪੈਟਰਨ ਹੈ, ਛੋਟਾ ਛੋਟਾ ਜਿਹਾ ਪੈਟਰਨ ਹੈ, ਬਿਲਕੁਲ ਛੋਟਾ ਵੀ ਨਹੀਂ, ਮੀਡੀਅਮ ਸਾਈਜ਼ ਦਾ ਪੈਟਰਨ ਹੈ, ਜਿਹਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ 'ਚ ਬਣਾਉਣ ਜਾ ਰਹੇ ਆਪਾਂ ਇਸ ਕਲਰ ਤੇ ਪੈਟਰਨ। ਤੇ ਪੈਟਰਨ ਦੀ ਲੁੱਕ ਦੇਖੋ ਕਿੱਦਾਂ ਦੀ ਹੈ। ਆ ਦੇਖੋ, ਇਹ ਵਾਲਾ ਪੈਟਰਨ ਹੈ ਜਿਹੜਾ ਅੱਜ ਅਸੀਂ ਬਣਾਉਣ ਜਾ ਰਹੇ ਹਾਂ। ਦੇਖੋ, ਬਣਾਇਆ ਕੁਝ ਅਲੱਗ ਤਰੀਕੇ ਨਾਲ ਪੈਟਰਨ ਹੈ। ਆ ਦੇਖੋ, ਸਟ੍ਰੈਚੇਬਲ ਪੈਟਰਨ ਹੈ, ਦੇਖੋ ਕਿੰਨਾ ਸਟ੍ਰੈਚੇਬਲ ਹੈ। ਬਾਰਡਰ ਵੀ ਸਟ੍ਰੈਚੇਬਲ ਸੀ ਤੇ ਪੈਟਰਨ ਵੀ ਸਟ੍ਰੈਚੇਬਲ ਹੈ। ਅਗਰ ਤੁਸੀਂ ਸਕੀਵੀ ਬਣਾਉਣਾ ਚਾਹੁੰਦੇ ਹੋ ਤਾਂ ਉੱਥੇ ਤੁਸੀਂ ਪੈਟਰਨ ਪਾਓ ਤਾਂ ਤੁਹਾਡੇ ਸਕੀਵੀ ਦੀ ਲੁੱਕ ਬੜੀ ਵਧੀਆ ਹੋਊਗੀ ਤੇ ਸਕੀਵੀ ਸਟ੍ਰੈਚੇਬਲ ਬਣੂਗੀ। ਫਿਰ ਆਪਾਂ ਸ਼ੁਰੂ ਕਰਦੇ ਹਾਂ ਅੱਜ ਵਾਲਾ ਇਹ ਪੈਟਰਨ ਪਾਣਾ, ਜਿਹੜਾ ਕਿ ਸਾਡਾ ਚਾਰ ਰੋ ਦਾ ਪੈਟਰਨ ਹੈ। ਚਾਰ ਰੋ 'ਚ ਸਾਡਾ ਪੈਟਰਨ ਕੰਪਲੀਟ ਹੋਊਗਾ ਤੇ ਕੁੰਡੇ ਚਾਹੀਦੇ ਆ ਪੰਜ ਦੇ ਮਲਟੀਪਲ। ਪੰਜ ਦੇ ਮਲਟੀਪਲ ਕੁੰਡੇ ਪਾ ਕੇ ਦੋ ਕੁੰਡੇ ਅਸੀਂ ਐਕਸਟਰਾ ਪਾ ਲੈਣੇ ਆ। ਤੇ ਅਸੀਂ ਇਹਨੂੰ ਸ਼ੁਰੂ ਕਰਨ ਜਾ ਰਹੇ ਪੁੱਠੀ ਰੋ ਤੋਂ। ਸਾਡਾ ਪੈਟਰਨ ਸ਼ੁਰੂ ਹੋਣਾ ਪੁੱਠੀ ਰੋ ਤੋਂ। ਸਾਡੇ ਪੈਟਰਨ ਦੇ ਫਸਟ ਰੋ ਹੈ ਪੁੱਠੀ ਰੋ। ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਪੰਜ ਦੇ ਮਲਟੀਪਲ ਕੁੰਡੇ ਪਾ ਕੇ ਦੋ ਕੁੰਡੇ ਐਕਸਟਰਾ ਪਾਣੇ। ਪਹਿਲੇ ਕੁੰਡੇ ਨੂੰ ਐ ਸਟਿਚ ਕਰ ਲੈਣਾ, ਦੂਜੇ ਨੂੰ ਪੁੱਠਾ ਸਿੱਧਾ ਬੁਣ ਲੈਣਾ। ਇਹ ਸਾਡੀ ਪੁੱਠੀ ਰੋ ਹੈ, ਅਸੀਂ ਪੁੱਠੀ ਰੋ ਤੋਂ ਪੈਟਰਨ ਨੂੰ ਸ਼ੁਰੂ ਕਰ ਰਹੇ ਹਾਂ। ਧਾਗੇ ਨੂੰ ਆਪਣੇ ਵੱਲ ਕਰਾਂਗੇ, ਅਗਲੇ ਕੁੰਡੇ ਨੂੰ ਅਸੀਂ ਦੋ ਵਾਰੀ ਇਦਾਂ ਕਰਕੇ ਬੁਣਾਂਗੇ। ਅਗਲੇ ਫਿਰ ਦੂਜੇ ਕੁੰਡੇ ਨੂੰ ਡਬਲ ਕਰਕੇ ਬੁਣਾਂਗੇ, ਤੀਸਰੇ ਕੁੰਡੇ ਨੂੰ ਡਬਲ ਕਰਕੇ ਬੁਣਾਂਗੇ। ਹੁਣ ਅਸੀਂ ਚੌਥੇ ਕੁੰਡੇ ਨੂੰ ਡਬਲ ਕਰਕੇ ਬੁਣਾਂਗੇ। ਚਾਰ ਕੁੰਡੇ ਅਸੀਂ ਡਬਲ ਕਰਕੇ ਬੁਣ ਲਏ। ਧਾਗੇ ਸਾਡਾ ਹੁਣ ਅਸੀਂ ਲੈ ਗਏ ਇਹਨੂੰ ਦੂਸਰੀ ਸਾਈਡ ਤੇ, ਤੇ ਅਗਲੇ ਕੁੰਡੇ ਨੂੰ ਬੁਣ ਲਿਆ ਸਿੱਧਾ। ਇਹ ਹੋ ਗਿਆ ਸਾਡਾ ਪੰਜਵਾਂ ਕੁੰਡਾ। ਚਾਰ ਤੇ ਇੱਕ, ਪੰਜ ਕੁੰਡਿਆਂ ਦਾ ਸਾਡਾ ਇਹ ਪੈਟਰਨ ਹੈ। ਇਹੀ ਪੰਜ ਕੁੰਡੇ ਅਸੀਂ ਰਿਪੀਟ ਕਰੀ ਜਾਣੇ। ਦੇਖੋ, ਫਿਰ ਧਾਗੇ ਨੂੰ ਆਪਣੇ ਵੱਲ ਕੀਤਾ, ਕੁੰਡੇ ਨੂੰ ਲਿਆ, ਇੱਕ ਦੋ ਵਾਰੀ ਬੁਣਿਆ, ਫਿਰ ਅਗਲੇ ਕੁੰਡੇ ਨੂੰ ਇੱਕ ਦੋ, ਫਿਰ ਅਗਲੇ ਕੁੰਡੇ ਨੂੰ ਇੱਕ ਦੋ, ਤੀਜਾ ਕੁੰਡਾ, ਚੌਥਾ ਕੁੰਡਾ ਇੱਕ ਦੋ। ਆਹ ਦੇਖੋ, ਅਸੀਂ ਇੱਕ ਦੋ ਤਿੰਨ ਚਾਰ ਕੁੰਡੇ ਬੁਣ ਲਏ, ਧਾਗੇ ਨੂੰ ਇੱਧਰ ਕੀਤਾ ਤੇ ਪੰਜਵਾਂ ਕੁੰਡਾ ਬੁਣ ਲਿਆ ਅਸੀਂ ਸਿੱਧਾ। ਇੱਕ ਵਾਰ ਫਿਰ ਦੇਖੋ, ਧਾਗੇ ਨੂੰ ਆਪਣੇ ਵੱਲ ਕੀਤਾ, ਪਹਿਲੇ ਕੁੰਡੇ ਨੂੰ ਲਿਆ ਇੱਕ ਦੋ ਵਾਰੀ, ਦੂਜੇ ਕੁੰਡੇ ਨੂੰ ਇੱਕ ਦੋ ਵਾਰੀ, ਤੀਸਰੇ ਕੁੰਡੇ ਨੂੰ ਇੱਕ ਦੋ ਵਾਰੀ, ਚੌਥੇ ਕੁੰਡੇ ਨੂੰ ਇੱਕ ਦੋ ਵਾਰੀ। ਚਾਰ ਕੁੰਡੇ ਨੂੰ ਅਸੀਂ ਬੁਣਿਆ ਤੇ ਧਾਗੇ ਨੂੰ ਇੱਧਰ ਕੀਤਾ, ਪੰਜਵੇਂ ਕੁੰਡੇ ਨੂੰ ਬੁਣਿਆ ਸਿੱਧਾ। ਬਸ ਇਹੀ ਅਸੀਂ ਪੂਰੀ ਸਿਲਾਈ ਸਾਡੇ ਪੈਟਰਨ ਦੇ ਫਸਟ ਰੋ, ਪੁੱਠੀ ਰੋ, ਜਿਹੜੇ ਕਿ ਅਸੀਂ ਇਦਾਂ ਹੀ ਬਣਾਉਂਦੇ ਹੋਏ ਕੰਪਲੀਟ ਕਰ ਲੈਣੀ। ਬੜਾ ਸੌਖਾ ਪੈਟਰਨ ਹੈ, ਬੜੀ ਜਲਦੀ ਬਣ ਕੇ ਕੰਪਲੀਟ ਹੁੰਦਾ ਤੇ ਇਹਨੂੰ ਉੱਨ ਵੀ ਕੋਈ ਜ਼ਿਆਦਾ ਨਹੀਂ ਲੱਗਦੀ। ਬਸ ਫਟਾਫਟ ਅਸੀਂ ਇਹ ਵਾਲੀ ਰੋ ਪੂਰੀ ਇਦਾਂ ਹੀ ਪੁੱਠੀ ਸਿਲਾਈ ਹੈ ਸਾਡੀ। ਅਸੀਂ ਪੈਟਰਨ ਬੈਕ ਸਾਈਡ ਤੋਂ ਪੁੱਠੀ ਸਿਲਾਈ ਤੋਂ ਸ਼ੁਰੂ ਕੀਤਾ, ਤੁਸੀਂ ਇਹ ਧਿਆਨ ਰੱਖਣਾ। ਤੇ ਜਿਹੜਾ ਸਿੱਧਾ ਕੁੰਡਾ ਅਸੀਂ ਬੁਣ ਰਹੇ ਹਾਂ, ਉਹ ਧਾਗੇ ਨੂੰ ਅੱਗੇ ਲਿਜਾ ਕੇ ਬੁਣ ਰਹੇ ਹਾਂ। ਇਦਾਂ ਕਰਦੇ ਕਰਦੇ ਦੇਖੋ, ਅਸੀਂ ਆਪਣਾ ਪੂਰਾ ਪੰਜ ਦੇ ਮਲਟੀਪਲ ਅਸੀਂ ਕੁੰਡੇ ਪਾਏ ਆ, ਦੋ ਕੁੰਡੇ ਅਸੀਂ ਐਕਸਟਰਾ ਰੱਖੇ ਆ।
ਤੇ ਪੂਰੀ ਸਿਲਾਈ ਅਸੀਂ ਪੁੱਠੀ ਸਿਲਾਈ ਤੋਂ ਪੈਟਰਨ ਨੂੰ ਸ਼ੁਰੂ ਕੀਤਾ। ਚਾਰ ਰੋ ਦਾ ਸਾਡਾ ਇਹ ਪੈਟਰਨ ਹੋਊਗਾ ਤੇ ਧਾਗੇ ਨੂੰ ਅੱਗੇ ਕਰਕੇ ਸਿੱਧਾ ਕੁੰਡਾ, ਇਹ ਆ ਗਿਆ ਸਾਡਾ ਐ ਸਟਿਚ ਵਾਲਾ ਕੁੰਡਾ। ਹੁਣ ਆ ਗਏ ਅਸੀਂ ਪੈਟਰਨ ਦੀ ਸੈਕੰਡ ਰੋ, ਸਿੱਧੀ ਰੋ 'ਚ। ਇਹ ਰੋ ਜਰਾ ਧਿਆਨ ਨਾਲ ਦੇਖਿਓ। ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਧਾਗੇ ਨੂੰ ਅੱਗੇ ਕਰਕੇ ਦੂਜੇ ਕੁੰਡੇ ਨੂੰ ਬੁਣਿਆ ਪੁੱਠਾ। ਪੁੱਠਾ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕੀਤਾ। ਆਹ ਚਾਰਾਂ ਕੁੰਡਿਆਂ ਦਾ ਖੋਲ੍ਹਿਆ ਵੱਲ, ਇੱਕ, ਦੋ, ਤਿੰਨ, ਚਾਰ। ਚਾਰਾਂ ਦਾ ਵਲ ਖੋਲ ਕੇ ਚਾਰਾਂ ਨੂੰ ਪਾ ਲਿਆ ਇੱਧਰ ਵਾਲੀ ਸਿਲਾਈ 'ਚ। ਹੁਣ ਦੇਖੋ ਅਸੀਂ ਕਿੱਦਾਂ ਕਰਨਾ। ਅਸੀਂ ਆਹ ਵਾਲੇ ਜਿਹੜੇ ਦੋ ਕੁੰਡੇ ਆ, ਇਹਨਾਂ ਨੂੰ ਇੱਧਰ ਕਰ ਲੈਣਾ ਤੇ ਇਹ ਵਾਲੇ ਦੋ ਕੁੰਡਿਆਂ ਨੂੰ ਲੈ ਆਣਾ ਇੱਧਰ। ਆ ਦੇਖੋ ਕਿੱਦਾਂ ਅਸੀਂ ਇਹਨਾਂ ਚੋਂ ਇਹ ਕੁੰਡਿਆਂ ਨੂੰ ਕੁੰਡ ਕੱਢ ਕੇ ਇੱਧਰ ਲੈ ਆਣਾ ਇੱਦਾਂ। ਧਿਆਨ ਨਾਲ ਦੇਖੋ ਹੁਣ ਅਸੀਂ ਕਿੱਦਾਂ ਬੁਣਨਾ। ਅਸੀਂ ਇਹ ਵਾਲਾ ਜਿਹੜਾ ਕੁੰਡਾ ਸਾਡਾ ਦੂਜਾ ਕੁੰਡਾ, ਪਹਿਲਾ ਦੂਜਾ ਛੱਡ ਕੇ ਤੀਜੇ ਕੁੰਡੇ ਨੂੰ ਅਸੀਂ ਇਹਨਾਂ ਦੋਨਾਂ ਦੇ ਵਿੱਚੋਂ ਇੱਦਾਂ ਕਰਕੇ ਬੁਣ ਲੈਣਾ। ਬੁਣ ਕੇ ਸਿਲਾਈ ਤੋਂ ਲੈਣਾ ਉਤਾਰ। ਫਿਰ ਅਸੀਂ ਆਹ ਦੇਖੋ, ਫਿਰ ਅਸੀਂ ਚੌਥਾ ਕੁੰਡਾ ਜਿਹੜਾ ਉਹਨੂੰ ਅਸੀਂ ਇੱਦਾਂ ਕਰਕੇ ਲਿਆਣਾ, ਇਹਦੇ ਵਿੱਚੋਂ ਬੁਣ ਲੈਣਾ ਅੱਧਾ। ਤੇ ਫਿਰ ਅਸੀਂ ਇਹ ਪਹਿਲਾ ਤੇ ਦੂਜਾ, ਚਾਰ ਤੇ ਚਾਰ ਕੁੰਡੇ ਲਈ ਅਸੀਂ ਬੁਣ ਤੇ ਇੱਦਾਂ ਆ ਦੇਖੋ ਇੱਦਾਂ ਇਹਦੀ ਲੁੱਕ ਸਾਡੇ ਪੈਟਰਨ ਦੀ ਇੱਦਾਂ ਆਣੀ ਸ਼ੁਰੂ ਹੋ ਜਾਣੀ ਆ। ਦੇਖੋ ਸਾਡੇ ਦੋ ਕੁੰਡੇ ਇੱਦਾਂ ਤੇ ਦੋ ਕੁੰਡੇ ਸਾਡੇ ਇੱਦਾਂ ਜਾਣਗੇ। ਪਰ ਇਹਨਾਂ ਨੂੰ ਬੁਣਨਾ ਕਿੱਦਾਂ ਤੁਸੀਂ ਇਹ ਫਿਰ ਦੇਖੋ। ਧਾਗੇ ਨੂੰ ਅੱਗੇ ਕੀਤਾ, ਪੁੱਠੀ ਸਿਲਾਈ ਪਾਈ, ਫਿਰ ਧਾਗੇ ਨੂੰ ਪਿੱਛੇ ਕੀਤਾ, ਚਾਰਾਂ ਦਾ ਬਲ ਖੋਲਿਆ। ਬਲ ਖੋਲਣ ਤੋਂ ਬਾਅਦ ਚਾਰਾਂ ਨੂੰ ਪਾ ਲਿਆ ਇੱਧਰ। ਪਾਉਣ ਤੋਂ ਬਾਅਦ ਅਸੀਂ ਹੁਣ ਇਹਨਾਂ ਨੂੰ ਦੋਵਾਂ ਨੂੰ ਅੱਗੇ ਲਿਆਣਾ। ਚਾਹੇ ਤਾਂ ਤੁਸੀਂ ਇੱਦਾਂ ਕਰਕੇ ਇਹਨਾਂ ਦੇ ਵਿੱਚੋਂ ਕੱਢ ਕੇ ਇੱਦਾਂ ਅੱਗੇ ਲਿਆਓ ਤੇ ਦੋ ਨੂੰ ਅਸੀਂ ਇੱਧਰ ਕਰ ਲੈਣਾ ਤੇ ਦੋ ਨੂੰ ਅਸੀਂ ਇੱਧਰ ਕਰ ਲੈਣਾ। ਕਰਕੇ ਅਸੀਂ ਪਹਿਲਾਂ ਇਸ ਕੁੰਡੇ ਨੂੰ ਬੁਣ ਲੈਣਾ। ਤੁਹਾਨੂੰ ਮੈਂ ਦੋਨੇ ਤਰੀਕੇ ਦੱਸਦੇ ਇੱਦਾਂ। ਤੇ ਫਿਰ ਅਸੀਂ ਇਸ ਕੁੰਡੇ ਨੂੰ ਬੁਣ ਲੈਣਾ, ਦੂਜਾ, ਤੀਜਾ ਤੇ ਚੌਥਾ। ਚਾਰਾਂ ਕੁੰਡਿਆਂ ਨੂੰ ਅਸੀਂ ਲਿਆ ਬੁਣ। ਆ ਦੇਖੋ, ਫਿਰ ਧਾਗੇ ਨੂੰ ਅੱਗੇ ਕੀਤਾ, ਅਗਲਾ ਕੁੰਡਾ ਪੁੱਠਾ। ਇੱਕ ਵਾਰੀ ਫਿਰ ਦੇਖੋ, ਚਾਰਾਂ ਕੁੰਡਿਆਂ ਦਾ ਵਲ ਕੱਢਿਆ। ਵਲ ਕੱਢ ਤੋਂ ਬਾਅਦ ਅਸੀਂ ਇਹਨਾਂ ਨੂੰ ਦੋਨਾਂ ਨੂੰ ਇੱਦਾਂ ਦੇਖੋ ਇਹਦੇ ਵਿੱਚੋਂ ਕੱਢ ਕੇ ਲਿਆਣਾ। ਕੁੰਡੇ ਨੂੰ ਅਸੀਂ ਆਪਸ 'ਚ ਕ੍ਰੋਸ ਕਰ ਰਹੇ ਹਾਂ, ਕ੍ਰਿਸ ਕ੍ਰੋਸ। ਆ ਦੇਖੋ, ਪਹਿਲਾਂ ਇਸ ਕੁੰਡੇ ਨੂੰ ਬੁਣ ਲੈਣਾ, ਫਿਰ ਇਹਨੂੰ ਬੁਣ ਲੈਣਾ, ਫਿਰ ਤੀਜੇ ਨੂੰ ਤੇ ਫਿਰ ਚੌਥੇ ਨੂੰ। ਫਿਰ ਧਾਗੇ ਨੂੰ ਅੱਗੇ ਕੀਤਾ, ਅਗਲਾ ਕੁੰਡਾ ਪੁੱਠਾ। ਦੇਖੋ, ਫਿਰ ਅਸੀਂ ਚਾਰੇ ਕੁੰਡਿਆਂ ਤੇ ਵਲ ਖੋਲਿਆ, ਇੱਕ, ਕਿਉਂਕਿ ਸਾਡੇ ਕੁੰਡੇ ਵਲ ਵਾਲੇ ਆ ਇਸ ਲਈ ਇਹ ਕਿਤੇ ਉਧੜ ਕੇ ਜਾਣਗੇ ਨਹੀਂ। ਇੱਕ, ਦੋ, ਤਿੰਨ ਤੇ ਚਾਰ।
ਚਾਰਾਂ ਨੂੰ ਪਾਇਆ ਸਿਲਾਈ 'ਚ ਤੇ ਇਹਨਾਂ ਨੂੰ ਆਪਸ 'ਚ ਕੀਤਾ ਸੀ ਕ੍ਰਿਸ ਕ੍ਰੋਸ। ਕਿੱਦਾਂ ਕਰਨੇ ਆ? ਦੋ ਕੁੰਡੇ ਇੱਦਾਂ ਰੱਖ ਲੈਣੇ ਤੇ ਇਹਨਾਂ ਦੋਨਾਂ ਨੂੰ ਇਹਦੇ ਵਿੱਚੋਂ ਇੱਦਾਂ ਕੱਢ ਕੇ ਅਸੀਂ ਲੈ ਆਉਣਾ। ਦੋਨਾਂ ਨੂੰ ਆ ਦੇਖੋ, ਇਹਦੇ ਵਿੱਚੋਂ ਲੈ ਕੇ ਆਉਣਾ ਸੀ ਇੱਦਾਂ। ਦੋ ਸਾਡੇ ਇੱਧਰ ਹੋ ਗਏ ਤੇ ਦੋ ਸਾਡੇ ਆ ਗਏ ਇੱਧਰ। ਆ ਦੇਖੋ, ਇੱਦਾਂ ਸਾਡੇ ਆਹ ਕ੍ਰਿਸ ਕ੍ਰੋਸ ਹੋ ਗਏ ਤੇ ਅਸੀਂ ਚਾਰਾਂ ਕੁੰਡਿਆਂ ਨੂੰ ਹੁਣ ਲੈਣਾ ਬੁਣ ਸਿੱਧਾ ਹੀ। ਇੱਕ, ਦੋ, ਤਿੰਨ, ਚਾਰ। ਫਿਰ ਧਾਗੇ ਨੂੰ ਅੱਗੇ ਕੀਤਾ, ਅਗਲਾ ਕੁੰਡਾ ਪੁੱਠਾ, ਧਾਗੇ ਨੂੰ ਪਿੱਛੇ ਕੀਤਾ, ਫਿਰ ਚਾਰਾਂ ਦਾ ਵਲ ਕੱਢਿਆ, ਵਲ ਕੱਢ ਕੇ ਫਿਰ ਇਹਨਾਂ ਨੂੰ ਚਾਰਾਂ ਨੂੰ ਅਸੀਂ ਕ੍ਰਿਸ ਕ੍ਰੋਸ ਕਰ ਲਿਆ। ਬਸ ਇੱਦਾਂ ਹੀ ਅਸੀਂ ਇਸ ਡਿਜ਼ਾਈਨ ਨੂੰ ਪਾਈ ਜਾਣਾ। ਇਹ ਸਿਲਾਈ ਪੂਰੀ ਕਰਨ ਤੋਂ ਬਾਅਦ ਫਿਰ ਅਸੀਂ ਆਨੇ ਹੁਣ ਆਪਣੀ ਪੁੱਠੀ ਰੋ ਦੇ ਵਿੱਚ। ਇਹ ਤੁਹਾਨੂੰ ਸਮਝ ਹੀ ਆ ਗਿਆ ਹੋਣਾ ਵੀ ਅਸੀਂ ਕਿੱਦਾਂ ਕਰ ਰਹੇ ਹਾਂ, ਤੇ ਇੱਕ ਵਾਰੀ ਫੇਰ ਦੇਖ ਲਓ। ਦੋ ਨੂੰ ਇੱਦਾਂ, ਆ ਦੇਖੋ, ਤੇ ਦੋ ਨੂੰ ਅਸੀਂ ਇੱਦਾਂ, ਬਸ ਦੋਨਾਂ ਨੂੰ ਆਪਸ ਵਿੱਚ ਅਸੀਂ ਇੱਦਾਂ ਕ੍ਰਿਸ ਕ੍ਰੋਸ ਕਰ ਲੈਣਾ, ਹੋਰ ਕੁਛ ਵੀ ਨਹੀਂ ਕਰਨਾ ਇੱਦਾਂ। ਇਹ ਅਸੀਂ ਆਪਣੀ ਪੈਟਰਨ ਦੀ ਥਰਡ ਰੋ, ਪੁੱਠੀ ਰੋ। ਪੈਟਰਨ ਦੀ ਥਰਡ ਰੋ ਅਸੀਂ ਪੂਰੀ, ਪਹਿਲੇ ਕੁੰਡੇ ਨੂੰ ਐ ਸਟਿਚ, ਧਾਗੇ ਨੂੰ ਇੱਧਰ ਕੀਤਾ, ਕੁੰਡਾ ਸਿੱਧਾ, ਧਾਗੇ ਨੂੰ ਆਪਣੇ ਵੱਲ ਕੀਤਾ, ਚਾਰ ਕੁੰਡੇ ਪੁੱਠੇ, ਇੱਕ, ਦੋ, ਤਿੰਨ, ਚਾਰ। ਫਿਰ ਧਾਗੇ ਨੂੰ ਇੱਧਰ ਕੀਤਾ, ਅਗਲਾ ਕੁੰਡਾ ਸਿੱਧਾ, ਧਾਗੇ ਨੂੰ ਆਪਣੇ ਵੱਲ ਕੀਤਾ, ਚਾਰ ਕੁੰਡੇ ਪੁੱਠੇ, ਦੋ, ਤਿੰਨ, ਚਾਰ। ਧਾਗੇ ਨੂੰ ਇੱਧਰ ਕੀਤਾ, ਇੱਕ ਕੁੰਡਾ ਸਿੱਧਾ। ਇੱਦਾਂ ਹੀ ਅਸੀਂ ਪੈਟਰਨ ਦੀ ਆਪਣੀ ਪੂਰੀ ਥਰਡ ਰੋ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਥਰਡ ਰੋ ਕੰਪਲੀਟ ਕਰਕੇ ਫਿਰ ਮਿਲਦੇ ਪੈਟਰਨ ਦੀ ਲਾਸਟ ਰੋ, ਫੋਰਥ ਰੋ ਦੇ ਉੱਪਰ। ਹੁਣ ਆ ਗਏ ਅਸੀਂ ਪੈਟਰਨ ਦੀ ਫੋਰਥ ਰੋ, ਲਾਸਟ ਰੋ, ਸਿੱਧੀ ਰੋ। ਪਹਿਲੇ ਕੁੰਡੇ ਨੂੰ ਐ ਸਟਿਚ, ਦੂਜਾ ਕੁੰਡਾ ਪੁੱਠਾ, ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਸਿੱਧੇ, ਧਾਗਾ ਅੱਗੇ ਪੁੱਠਾ, ਧਾਗਾ ਪਿੱਛੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਇਹ ਦੋ ਰੋ ਅਸੀਂ ਸਿੱਧੇ ਪੁੱਠਿਆਂ ਦੇ ਹੀ ਕੰਪਲੀਟ ਕਰਨੀ ਹੈ, ਸਿੱਧਿਆਂ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ ਪਾਉਂਦੇ ਹੋਏ। ਪੁੱਠੀ ਰੋ ਵੀ ਤੇ ਸਿੱਧੀ ਰੋ ਵੀ, ਥਰਡ ਰੋ ਵੀ ਤੇ ਫੋਰਥ ਰੋ ਵੀ। ਬਸ ਇਸੇ ਚਾਰ ਰੋ ਦੇ ਨਾਲ ਸਾਡਾ ਪੈਟਰਨ ਕੰਪਲੀਟ ਹੋ ਜਾਣਾ ਹੈ। ਫਿਰ ਧਾਗੇ ਨੂੰ ਅੱਗੇ ਕੀਤਾ ਪੁੱਠਾ, ਧਾਗੇ ਨੂੰ ਪਿੱਛੇ ਕੀਤਾ, ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਫਿਰ ਧਾਗੇ ਨੂੰ ਅੱਗੇ ਕੀਤਾ ਪੁੱਠਾ, ਧਾਗੇ ਨੂੰ ਪਿੱਛੇ ਕੀਤਾ, ਫਿਰ ਚਾਰ ਕੁੰਡੇ ਸਿੱਧੇ।
ਬਸ ਇਹੀ ਸਾਡਾ ਪੈਟਰਨ ਹੈ ਚਾਰ ਰੋ ਦਾ। ਬਸ ਇਹੀ ਚਾਰ ਰੋ ਰਿਪੀਟ ਕਰੀ ਜਾਣੀ ਹੈ, ਜਿਸ 'ਚ ਸਿਰਫ ਸਾਡਾ ਦੋ ਰੋ 'ਚ ਪੈਟਰਨ ਬਣਦਾ ਤੇ ਦੋ ਰੋ ਤਾਂ ਸਾਡੀਆਂ ਪੁੱਠੇ ਸਿੱਧਿਆਂ ਦੀ ਹੀ ਪੈਂਦੀ ਹੈ, ਸਿੱਧਿਆਂ ਤੇ ਸਿੱਧੇ ਤੇ ਪੁੱਠਿਆਂ ਤੇ ਪੁੱਠੇ ਪਾਉਂਦੇ ਹੋਏ। ਫਿਰ ਸਾਡਾ ਪੁੱਠੀ ਰੋ ਤੋਂ, ਜਿਸ ਤਰ੍ਹਾਂ ਅਸੀਂ ਫਸਟ ਰੋ ਤੋਂ ਪੈਟਰਨ ਸਟਾਰਟ ਕੀਤਾ ਸੀ, ਉਦਾਂ ਹੀ ਸ਼ੁਰੂ ਹੋ ਜਾਣਾ। ਚਾਰ ਕੁੰਡੇ ਅਸੀਂ ਡਬਲ ਪਾ ਕੇ ਬੁਣ ਲੈਣੇ। ਆ ਦੇਖੋ, ਇਹ ਹੈ ਸਾਡੇ ਪੈਟਰਨ ਦੀ ਲੁੱਕ। ਬੜਾ ਹੀ ਕਿਊਟ ਜਿਹਾ ਵਧੀਆ ਜਿਹਾ ਪੈਟਰਨ ਬਣਦਾ, ਕੋਈ ਜਾਲੀ ਨਹੀਂ ਦੇਖੋ, ਤੇ ਸਟ੍ਰੈਚੇਬਲ ਦੇਖੋ ਪੈਟਰਨ ਬਣਦਾ ਦੇਖੋ। ਤੇ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਇਹ ਸਟ੍ਰੈਚੇਬਲ ਬਾਰਡਰ ਸੀ ਤੇ ਇਹਦੇ ਉੱਪਰ ਹੀ ਸਟ੍ਰੈਚੇਬਲ ਪੈਟਰਨ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ, ਤਦ ਤੁਸੀਂ ਧਿਆਨ ਰੱਖੋ, ਖੁਸ਼ ਰਹੋ ਜੀ। Okay, bye bye, take care.